ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Singh Majithia ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ ਹੈ। ਜੇਕਰ ਗੱਲ ਕਰੀਏ, ਕਾਫੀ ਦਿਨਾਂ ਤੋਂ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸੇ ਪਾਸੇ ਦਿਖਾਈ ਨਹੀਂ ਦੇ ਰਹੇ ਸੀ ਤੇ ਲੋਕਾਂ ਨੂੰ ਲੱਗਦਾ ਸੀ ਕਿ ਸ਼ਾਇਦ Bikram Singh Majithia ਨੂੰ ਲੈ ਕੇ ਇੱਕ ਵਾਰ ਠੰਡੇ ਮਤੇ 'ਚ ਪੈ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਚਾਹੇ ਅਸੀਂ ਹੱਸ ਕੇ ਕਹਿ ਲਈਏ ਤੇ ਚਾਹੇ ਉਹਨਾਂ ਦੀ ਜਿਹੜੀ ਹੈ ਰਿਸਪੈਕਟ ਕਰ ਲਈਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ, ਕਿਉਂਕਿ ਸਟੇਜਾਂ ਤੇ ਤਾਂ ਅਕਸਰ ਹੀ ਤੁਸੀਂ ਉਹਨਾਂ ਨੂੰ ਠਾਠਾਂ ਮਾਰਦੇ ਸੁਣਿਆ ਹੈ। ਜੇਕਰ ਗੱਲ ਕਰੀਏ ਤੇ ਲੋਕ ਕਈ ਉਹਨਾਂ ਦਾ ਕਾਫੀ ਮਜ਼ਾਕ ਵੀ ਉਡਾਉਂਦੇ ਨੇ, ਲੇਕਿਨ Bikram Singh Majithia ਨੂੰ ਕੀ ਸੁਣਾਉਂਦੇ ਨਜ਼ਰ ਆ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ? ਪਹਿਲਾਂ ਤੁਹਾਨੂੰ ਇਹ ਖਬਰ ਸੁਣਾ ਦਿੰਦੇ ਹਾਂ, ਫਿਰ ਤੁਹਾਨੂੰ ਦੱਸਾਂਗੇ।
ਮੈਂ ਤਾਂ ਗੱਲ ਕੀਤੀ ਇਹ ਗੱਲ ਮੈਨੂੰ ਥੋੜੀ ਸਕੂਨ ਵੀ ਦਿੰਦੀ ਆ। ਕਈ ਵਾਰ ਮੇਰੇ ਕੋਲ ਵੀਡੀਓ ਆ ਜਾਂਦੀਆਂ ਨੇ ਫੋਨ 'ਚ, ਜਿਹੜੇ ਮਰਜ਼ੀ ਲੀਡਰ ਮੂਹਰੇ, ਮਰੋਕੇ ਮੂਹਰੇ, ਬਾਂਗਰ ਮੂਹਰੇ, ਭੱਠਲ ਮੂਹਰੇ, ਭੌਂਦੜ ਮੂਹਰੇ, ਢੀਂਡਸੇ ਮੂਹਰੇ, ਔਰ ਮੂਹਰੇ, ਲੱਧੂ ਮਾਰੇ ਮੂਹਰੇ ਤੇ ਆਪਣਾ ਕੈਪਟਨ ਮੂਹਰੇ, ਜਿਹੜੇ ਵੀ ਹੈਗੇ ਨੇ ਇਹਨਾਂ ਮੂਹਰੇ ਮਾਈਕ ਕਰਕੇ ਮੇਰਾ ਨਾਮ ਹੈ Bhagwant Mann। ਮੈਂ ਤੁਹਾਨੂੰ ਕੀ ਕਹਿਣਾ ਯਾਰ, ਕਰਦੇ ਕਿਉਂ ਮੈਥੋਂ? ਉਹ ਬੰਦਾ ਕੋਲ ਦਾ ਜਿਗਰਾ ਚਾਹੀਦਾ ਮਜੀਠੀਏ ਵਰਗੇ ਨੂੰ ਹੱਥ ਪਾਉਣ ਵਾਸਤੇ ਜਿਗਰਾ ਚਾਹੀਦਾ। ਬੜੇ ਫੋਨ ਆਏ ਸਾਨੂੰ, ਕਹਿੰਦੇ ਤੂੰ ਨਾ ਪੰਗੇ ਲਓ ਬਈ, ਜਿਹੜੇ ਬੰਦੇ ਨੇ ਆਏ ਨੇ, ਮੈਂ ਕਿਹਾ ਬੱਚੇ ਤੇ ਬੱਚੇ ਹੋਣਗੇ, ਘਰੇ ਹੋਣਗੇ, ਕਾਨੂੰਨ ਤੋਂ ਵੱਡੇ ਨਹੀਂ ਹੈਗੇ। ਜਿੱਥੇ ਸਾਰਾ ਕੁਝ ਮਿਲ ਗਿਆ ਤਾਂ ਰਾਤ ਨੂੰ ਜਾ ਕੇ ਘਰੇ ਆ। ਉਹ ਕਹਿੰਦੇ ਕਿ ਮੈਨੂੰ ਆਹ ਦਿਓ, ਬੈਗ ਕੱਟ ਦਿਓ। ਮੈਂ ਕੀ ਗੱਲ ਚਮਰਾਉ ਤੱਕ ਲਈ ਲੱਗੇ ਆ, ਬੈਗ ਕੱਟ ਦਈਏ। ਉੱਥੇ ਲੋਕਾਂ ਦੀ ਪੁੱਤਾਂ ਨੂੰ ਮਾਰ ਕੇ ਆਏ, ਉਹ ਪੱਥਰ ਵਿਛਾ ਕੇ ਆਏ ਦੂਜੇ ਰੰਗ ਦੇ। ਲਾਲ ਰੰਗ ਦੀ ਗੱਡੀ ਚਿੱਟਾ ਜਾਂਦਾ ਸੀ ਤੇ ਪੁਲਿਸ ਨੂੰ ਰੱਖ ਕੇ ਤੇ ਬੈਠ ਜਾਂਦੀ ਸੀ, ਇੰਨੇ ਨੰਬਰ ਗੱਡੀ ਆ, ਰੋਕਣੀ ਨਹੀਂ, ਮਾਲ ਜਾ ਰਿਹਾ, ਸਮਾਨ ਜਾ ਰਿਹਾ। ਕਮਾਲ ਹੈ ਯਾਰ। ਨਸਲ ਕੁਸ਼ੀਆਂ ਦੇ ਕੇਸ ਚੱਲਣੇ ਚਾਹੀਦੇ, ਨਸਲ ਕੁਸ਼ੀਆਂ ਦੇ ਨਾ ਤੇ ਉਹਨਾਂ ਦੇ ਪਰਿਵਾਰ ਖਤਮ ਕਰਕੇ ਰੱਖੇ ਨੇ। ਮੈਨੂੰ ਆਹ ਦਿਓ ਖਾਣ ਨੂੰ, ਆਹ ਸਰਾਣਾ ਦਿਓ, ਉਹ ਦਿਓ, ਲੈ ਤੂੰ ਆਏ ਬੈਠਾ ਹੈ। ਉਹਦਾ ਉਹੀ ਮਿਲੂ ਜਿਹੜਾ ਬਈ ਉੱਥੇ ਬਾਕੀ ਨੂੰ ਮਿਲਦਾ। ਉਹ ਸਾਰੀ ਲੱਗੀ ਉਹਦੇ ਨਾਲ ਹੱਕ 'ਚ, ਕੈਪਟਨ ਅਮਰਿੰਦਰ ਉਹਦੇ ਹੱਕ 'ਚ ਬੋਲਿਆ, ਚੰਨੀ ਉਹਦੇ ਹੱਕ 'ਚ, ਬਿੱਟੂ ਉਹਦੇ ਹੱਕ 'ਚ, ਖਹਿਰਾ ਉਹਦੇ ਹੱਕ 'ਚ, ਸਾਰੀ ਚੰਨੀ ਉਹਦੇ ਤਾਂ ਲੋਕਾਂ ਨੇ ਕਿਹਾ ਗਲਤ ਬੋਲੀ ਜਾਂਦਾ।
ਸਹੀ ਕਹੀ ਗੱਲ ਦਾ ਅੱਛਾ ਉਹ ਮਾਰੇ ਮੈਂ ਮੈਂ ਕਿ ਪਰ ਮੁੱਕਰਨਾ ਨਹੀਂ ਆਉਂਦਾ। ਕੈਪਟਨ ਅਮਰਿੰਦਰ ਕਹਿੰਦਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ। ਉਹ ਬਾਜਵਾ ਲਾਲ ਪੱਗ ਬੰਨ੍ਹ ਕੇ ਬਾਬਾ ਬਕਾਲਾ ਸਾਹਿਬ ਰੱਖੜਪੁਰੇ ਦੇ ਮੇਲੇ ਤੇ ਗਿਆ ਸੀ, ਅਗਲੇ ਸਾਲ ਸਾਡੀ ਸਰਕਾਰ ਬਣਨੀ ਹੈ। ਇਹਦੇ ਬਾਅਦ ਹੀ ਲੱਸਾਂ ਸੀ ਇਹ ਤਰਨ ਤਾਰਨ ਪੁਲਿਸ ਤੇ ਲੈ ਕੇ ਜਾਵਾਂਗੇ ਮਜੀਠੀਆ। ਤੇ ਉਹੀ ਕਹਿੰਦਾ ਸੀ, ਕਹਿੰਦਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਮੈਂ ਕਿਹਾ ਜੀ, ਇਹ ਮਨੁੱਖ ਰਹਿ ਗਿਆ, ਇਸ ਦਾ ਲੱਗ ਗਿਆ। ਸਾਡਾ ਕੋਈ ਅਧਿਕਾਰ ਨਹੀਂ ਰਹਿ ਗਈ ਮਨੁੱਖ ਵਾਸਤੇ ਇਕੱਲੇ। ਫਿਕਰ ਨਾ ਕਰੋ। ਤੁਸੀਂ ਇਹ ਪੁਲਿਸ ਪੁਲਿਸ ਜਿਹੜਾ ਜਿਹੜਾ ਇਹਨਾਂ ਦੇ ਫਿਰਦੇ ਨੇ YouTube, Facebook ਵਾਲੇ, ਇਹਨਾਂ ਦੇ ਕਦੇ ਜਵਾਬ ਜਵਾਬ ਦੇ ਦਿਆ ਕਰੋ। ਤੁਹਾਡੇ ਕੋਲ ਕੰਮ ਨਹੀਂ। ਇੱਧਰ ਇੱਧਰੋਂ ਮੈਂ ਕੱਲੀ ਨੂੰ ਸਾਰੀ ਕਬੱਡੀ ਪਾ ਦਿੱਤੀ, ਇਹਨਾਂ ਨੂੰ ਕਿਸੇ ਨੂੰ ਕੋਈ ਨਹੀਂ ਪਤਾ।
ਇਹ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਈ ਵਾਰ ਹਾਸੇ ਵੀ ਪਾਉਂਦੇ ਨਜ਼ਰ ਆਉਂਦੇ ਨੇ, ਲੇਕਿਨ ਇਸ ਟਾਈਮ ਤਾਂ ਉਹ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਕੀਤੀ ਹੋਈ ਕਾਰਵਾਈ ਕਾਰਵਾਈ ਬਾਰੇ ਦੱਸ ਰਹੇ ਨੇ ਕਿ ਉਹ ਕਹਿ ਰਹੇ ਨੇ ਕਿ ਹੋਰ ਲੀਡਰ ਵੀ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਜੁੜ ਕੇ ਮੈਨੂੰ ਜਿਹੜਾ ਹੈ ਵਾਰ-ਵਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਕਿ ਤੁਸੀਂ ਕਾਰਵਾਈ ਕਿਉਂ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਲੁੱਟਾਂ ਖਸੁੱਟਾਂ ਕੀਤੀਆਂ ਨੇ, ਨਸ਼ਾ ਵੇਚਿਆ ਹੈ, ਤੇ ਇਹਨਾਂ ਉੱਤੇ ਤਾਂ ਹੋਰ ਵੀ ਜਿਹੜੇ ਨੇ ਪੱਕੇ ਹੱਥ ਪੈਣੇ ਚਾਹੀਦੇ ਨੇ। ਤੇ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਬਿਕਰਮ ਸਿੰਘ ਮਜੀਠੀਆ ਨੂੰ ਸਟੇਜ ਦੇ ਉੱਤੇ ਕੋਸਦੇ ਨਜ਼ਰ ਆ ਰਹੇ ਨੇ।